ਸਤਿ ਸ਼੍ਰੀ ਅਕਾਲ ਪੰਜਾਬੀਓ, ਸਵਾਗਤ ਕਰਦੇ ਹਾਂ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਵਿੱਚ। ਕੈਨੇਡਾ ਜਾਣ ਦੇ ਚਾਹਵਾਨ ਪੰਜਾਬੀ ਭਾਰਤੀਆਂ ਦੇ ਲਈ ਹੁਣ ਕੈਨੇਡਾ ਤੋਂ ਵੱਡੀਆਂ ਖੁਸ਼ਖਬਰੀਆਂ ਨਿਕਲ ਕੇ ਆ ਰਹੀਆਂ ਹਨ। ਜੀ ਹਾਂ, ਇੱਕ ਮਾਰਚ ਦੇ ਲਈ ਹੋ ਗਏ ਹਨ ਤਿੰਨ ਵੱਡੇ ਐਲਾਨ। ਜੀ ਹਾਂ, ਪਹਿਲੇ ਵੱਡੇ ਐਲਾਨ ਦੀ ਜੇਕਰ ਗੱਲ ਕਰੀਏ ਤੇ ਤੁਹਾਨੂੰ ਦੱਸ ਦਈਏ ਕਿ ਪੰਜਾਬ ਤੋਂ ਕੈਨੇਡਾ ਜਾਣ ਤੇ ਚਾਹਵਾਨ ਪੰਜਾਬੀਆਂ ਦੇ ਲਈ ਪਹਿਲੀ ਵੱਡੀ ਖੁਸ਼ਖਬਰੀ ਇਹ ਆ ਰਹੀ ਹੈ ਕਿ ਕੈਨੇਡਾ ਦੇ ਵਿੱਚ ਜਾਣ ਦੇ ਚਾਹਵਾਨ ਪੰਜਾਬੀ, ਜੋ ਕਿ ਜ਼ਿਆਦਾਤਰ ਟੂਰਿਸਟ ਅਤੇ ਵਿਜ਼ਟਰ ਵੀਜ਼ੇ ਦੇ ਉੱਤੇ ਜਾਂਦੇ ਹਨ ਤੇ ਜਿਹੜੇ ਕੈਨੇਡਾ ਦੇ ਵਿੱਚ ਜਾਣ ਦੇ ਦੌਰਾਨ ਉਹਨਾਂ ਨੂੰ ਆਪਣੀਆਂ ਫਾਈਲ ਜਿਹੜੀਆਂ ਸਬਮਿਟ ਕਰਾਉਣੀਆਂ ਪੈਂਦੀਆਂ ਹੈ ਤੇ ਉਹਨਾਂ ਨੂੰ ਆਪਣੇ ਫੰਡ ਜਿਹੜੇ ਸ਼ੋਅ ਕਰਨੇ ਪੈਂਦੇ ਹਨ ਤੇ ਜਿਸ ਦੇ ਵਿੱਚ ਉਹਨਾਂ ਦੇ ਤਿੰਨ ਸਾਲ ਦੀ I T R ਵੀ ਵੇਖੀ ਜਾਂਦੀ ਹੈ। ਸੋ ਇਸੇ ਦੌਰਾਨ ਹੁਣ ਭਾਰਤ ਸਰਕਾਰ ਦੇ ਵੱਲੋਂ ਜਿੱਥੇ ਹਾਲ ਹੀ ਦੇ ਵਿੱਚ ਬਜਟ ਪੇਸ਼ ਕੀਤਾ ਗਿਆ ਹੈ ਤੇ ਜਿੱਥੇ ਪਹਿਲਾਂ ਸਿਰਫ ਦੋ ਸਾਲ ਦੀ I T R C, ਅਸੀਂ ਇੱਕ ਸਾਲ ਦੇ ਵਿੱਚ ਭਰ ਸਕਦੇ ਹਾਂ, ਪਰ ਹੁਣ ਕੈਨੇਡਾ ਦੇ ਵਿੱਚ ਜਾਣ ਦੇ ਚਾਹਵਾਨ ਪੰਜਾਬੀ ਭਾਰਤੀਆਂ ਦੇ ਲਈ ਵੱਡੀ ਖੁਸ਼ਖਬਰੀ ਇਹ ਆ ਗਈ ਹੈ ਕਿ ਹੁਣ ਭਾਰਤ ਸਰਕਾਰ ਦੇ ਵੱਲੋਂ ਅਨਾਉਂਸਮੈਂਟ ਕਰ ਦਿੱਤੀ ਗਈ ਹੈ ਕਿ ਤੁਸੀਂ ਚਾਰ ਸਾਲ ਦੀ ਆਪਣੀ I T R ਇੱਕ ਸਾਲ ਦੇ ਵਿੱਚ ਹੀ ਭਰ ਸਕਦੇ ਹੋ, ਜੋ ਕਿ ਕੈਨੇਡਾ ਦੇ ਵਿੱਚ ਹੁਣ ਟੂਰਿਸਟ ਅਤੇ ਵਿਜ਼ਟਰ ਵੀਜ਼ੇ ਦੇ ਉੱਤੇ ਜਾਣ ਵਾਲੇ ਪੰਜਾਬੀਆਂ ਦੇ ਲਈ ਵੱਡੀ ਖੁਸ਼ਖਬਰੀ ਆ ਰਹੀ ਹੈ। ਇਸ ਤੋਂ ਇਲਾਵਾ ਦੂਸਰੀ ਅਤੇ ਅਗਲੀ ਅਪਡੇਟ ਦੀ ਗੱਲ ਕਰੀਏ ਤਾਂ ਕੈਨੇਡਾ ਸੁਪਰ ਵੀਜ਼ਾ ਦੇ ਰਿਗਾਰਡਿੰਗ ਜਿਹੜੀ ਵੱਡੀ ਖੁਸ਼ਖਬਰੀ ਨਿਕਲ ਕੇ ਆ ਰਹੀ ਹੈ, ਹੁਣ ਜਿਹੜੇ ਵੀ ਪੰਜਾਬੀ ਭਾਰਤੀ ਕੈਨੇਡਾ ਦੇ ਵਿੱਚ ਆਪਣੇ ਮਾਤਾ-ਪਿਤਾ ਨੂੰ ਸੱਦਣਾ ਚਾਹੁੰਦੇ ਹਨ, ਉਹ ਆਪਣੇ ਜਿਹੜੇ ਸੁਪਰ ਵੀਜ਼ਾ ਦੀ ਇੰਸ਼ੋਰੈਂਸ ਆ ਹੁਣ ਉਸ ਕਿਸੇ ਵੀ ਦੇਸ਼ ਤੋਂ ਕਰਵਾ ਸਕਦੇ ਹਨ। ਜੀ ਹਾਂ, ਪਹਿਲੇ ਜਿੱਥੇ ਕੈਨੇਡਾ ਤੋਂ ਹੀ ਇਹ ਜਿਹੜੀ ਇੰਸ਼ੋਰੈਂਸ ਕਰਵਾਉਣੀ ਪੈਂਦੀ ਸੀ, ਹੁਣ ਜਿਹੜੀ ਭਾਰਤ ਅਤੇ ਪੰਜਾਬ ਤੋਂ ਵੀ ਤੁਸੀਂ ਇਸ ਇੰਸ਼ੋਰੈਂਸ ਨੂੰ ਕਰਵਾ ਸਕਦੇ ਹੋ। ਇਸ ਤੋਂ ਇਲਾਵਾ ਤੀਸਰੀ ਅਪਡੇਟ ਦੀ ਗੱਲ ਕਰੀਏ, ਜੋ ਕਿ ਆਖਰੀ ਵੱਡੀ ਖੁਸ਼ਖਬਰੀ ਹੈ, ਉਹ ਹੈ ਕਿ ਦੇ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਹੁਣ ਮਾਰਚ ਮਹੀਨੇ ਦੇ ਵਿੱਚ ਹੀ ਕੇਅਰ ਹੋਮ ਵਰਕਰਾਂ ਦੇ ਲਈ ਵੀਜ਼ੇ ਓਪਨ ਕੀਤੇ ਜਾ ਰਹੇ ਹਨ, ਜਿਸ ਦੇ ਵਿੱਚ ਗਿਆਰਾਂ ਹਜ਼ਾਰ ਤੋਂ ਵੱਧ ਲੋਕਾਂ ਨੂੰ ਵੀਜ਼ੇ ਜਾਰੀ ਕੀਤੇ ਜਾਣਗੇ ਤੇ ਇਸੇ ਦੌਰਾਨ ਸਿੱਧੀ ਪੀਆਰ ਉਹਨਾਂ ਨੂੰ ਜਿਹੜੀ ਉਹ ਕੈਨੇਡਾ ਦੀ ਦਿੱਤੀ ਜਾਵੇਗੀ ਤੇ ਜਿਸ ਦੇ ਵਿੱਚ ਜੇਕਰ ਤੁਹਾਡੀ ਫੈਮਿਲੀ ਹੈ ਜਾਂ ਫਿਰ ਤੁਹਾਡੇ ਬੱਚੇ ਹਨ, ਉਹਨਾਂ ਨੂੰ ਵੀ ਜਿਹੜੀ ਕੈਨੇਡਾ ਦੀ ਪੀਆਰ ਮਿਲ ਜਾਵੇਗੀ ਤੇ ਸਿਰਫ ਇਸ ਦੇ ਵਿੱਚ ਤੁਹਾਡੇ ਕੋਲ ਜਿਹੜੀ ਕੈਨੇਡਾ ਦੀ ਜੋਬ ਆਫਰ ਹੋਣੀ ਚਾਹੀਦੀ ਹੈ। ਜੇਕਰ ਤੁਹਾਡੇ ਵੀ ਰਿਸ਼ਤੇਦਾਰ ਇਨਕਮ ਜਿਹੜੀ ਅੱਸੀ ਹਜ਼ਾਰ ਤੋਂ ਉੱਪਰ ਹੈ ਤੇ ਉਹਨਾਂ ਦੇ ਘਰ ਦੇ ਵਿੱਚ ਬਜ਼ੁਰਗ ਅਤੇ ਬੱਚੇ ਹਨ ਅਤੇ ਉਹ ਤੁਹਾਨੂੰ ਕੇਅਰ ਹੋਮ ਵਰਕਰ ਦੇ ਵੀਜ਼ੇ ਉੱਤੇ ਕੈਨੇਡਾ ਦੇ ਵਿੱਚ ਪੱਕੇ ਤੌਰ ਦੇ ਉੱਤੇ ਸੱਦ ਸਕਦੇ ਹਨ। ਇਹੋ ਜਿਹੀਆਂ ਅਪਡੇਟਾਂ ਦੇ ਨਾਲ ਜੁੜਨ ਵਾਸਤੇ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਧੰਨਵਾਦ।